ਕਿ ਜਿਹੜੇ ਰੈਗੂਲਰ ਸਾਡੇ ਬੰਦੇ ਨੇ ਜੀ, ਕੰਮ ਹੁਣ ਵੀ ਉਹੀ ਕਰਦੇ ਨੇ, ਕੰਮ ਅਸੀਂ ਵੀ ਉਹੀ ਕਰਨੇ ਆ, ਪਰ ਜਿਹੜੇ ਸਰਕਾਰ ਨੇ ਵਿਤਕਰਾ ਰੱਖਿਆ ਹੋਇਆ ਉਹ ਬਹੁਤ ਜ਼ਿਆਦਾ ਆ ਜੀ। ਸਾਡੀ ਜਿਹੜੀ ਪੇ ਸਕੇਲ ਹੈ ਉਹ ਬਹੁਤ ਘੱਟ ਹੈ। ਜਿਹੜੀ ਰੈਗੂਲਰ ਦੀ ਬੇਸਿਕ ਪੇ ਸਕੇਲ ਹੈ ਉਹ ਚੌਂਤੀ ਹਜ਼ਾਰ ਪੰਜ ਸੌ ਹੈ ਜੀ, ਜਿਹੜਾ ਬੱਚਾ ਬੰਦਾ ਮਤਲਬ ਰੈਗੂਲਰ ਲੱਗ ਕੇ ਆਉਂਦਾ।
ਪੰਜਾਬ ਸਰਕਾਰ ਮੁਰਦਾਬਾਦ।
ਲਗਭਗ ਸਾਰਾ ਕੰਮ ਆਈਟੀਆਈ ਦੇ ਵਿੱਚ ਕੱਚੇ ਮੁਲਾਜ਼ਮ ਜ਼ਿਆਦਾ ਕਰਦੇ ਨੇ। ਪੱਕੇ ਮੁਲਾਜ਼ਮ ਆਪਣੀ ਸੇਵਾਵਾਂ ਜਿਵੇਂ ਵੀ ਨਿਭਾ ਰਹੇ ਨੇ, ਪਰ ਕੱਚੇ ਮੁਲਾਜ਼ਮ ਵੀ ਆਪਣੀਆਂ ਸੇਵਾਵਾਂ ਪੂਰੀਆਂ ਨਿਭਾ ਰਹੇ ਨੇ। ਪਰ ਸਾਨੂੰ ਜਿਹੜੀ ਤਨਖਾਹਾਂ ਹੁਣ ਤੱਕ ਵੀ ਸਾਨੂੰ ਪੰਦਰਾਂ ਹਜ਼ਾਰ ਦਿੱਤੀਆਂ ਜਾ ਰਹੀਆਂ ਨੇ, ਜਿਹਦੇ ਨਾਲ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਤੇ ਹੁਣ ਸਾਡੇ ਮਤਲਬ ਕਿ ਵੀ ਜਿਹੜੇ ਬੱਚੇ ਨੇ ਉਹ ਵੀ ਸਾਨੂੰ ਦੇਖਦੇ ਨੇ ਵੀ ਹੁਣ ਜੇ ਅਸੀਂ ਬਾਜ਼ਾਰ ਜਾਣਾ ਬੱਚਿਆਂ ਨਾਲ ਤਾਂ ਉਹ ਦੇਖਦੇ ਨੇ, ਸਾਨੂੰ ਡਰ ਹੁੰਦਾ ਕਿਤੇ ਸਾਡੇ ਬੱਚੇ ਸਾਡੇ ਤੋਂ ਕੁਝ ਮੰਗ ਨਾ ਲੈਣ। ਤਾਂ ਸਾਡੀ ਤਨਖਾਹਾਂ ਘੱਟ ਹੋਣ ਕਰਕੇ ਸਾਨੂੰ ਬਹੁਤ ਵੱਡੀ ਪ੍ਰੋਬਲਮ ਆ ਰਹੀ।
ਮੁਲਾਜ਼ਮ ਏਕਤਾ ਜਿੰਦਾਬਾਦ।
ਸਾਡੀ ਤਾਂ ਸਰਕਾਰ ਨੂੰ ਇਹੀ ਮੰਗ ਆ ਜੀ, ਪਹਿਲਾਂ ਅਸੀਂ ਬਦਲਾਅ ਕੀਤਾ, ਸਰਕਾਰ ਲਿਆਂਦੀ, ਸਰਕਾਰ ਨੂੰ ਵੋਟਾਂ ਪਾਈਆਂ ਵੀ ਅਸੀਂ ਚਾਹੁੰਦੇ ਸੀਗੇ ਵੀ ਸਰਕਾਰ ਸਾਡੀ ਸੁਣੂ। ਜਿਵੇਂ ਸਾਡੇ ਇੰਸਟ੍ਰਕਟਰ ਨੇ ਤਾਰਾ ਜੀ, ਇਹਨਾਂ ਨੂੰ ਸੋਲਾਂ ਸਾਲ ਹੋ ਗਏ। ਹੁਣ ਇਹ ਸਰਕਾਰ ਨਵੀਆਂ-ਨਵੀਆਂ ਨੀਤੀਆਂ ਅਪਣਾ ਰਹੀ ਆ ਵੀ ਟੈਸਟ ਕਲੀਅਰ ਕਰੋ। ਜੇ ਹੁਣ ਅੱਜ ਤੋਂ ਜਿਹੜਾ ਬੰਦਾ ਸੋਲਾਂ ਸਾਲ ਪਿੱਛੇ ਰਹਿ ਗਿਆ, ਓਵਰੇਜ ਹੋ ਚੁੱਕਿਆ, ਤਾਂ ਉਹ ਕਿੱਦਾਂ ਟੈਸਟ ਕਲੀਅਰ ਕਰੇਗਾ? ਉਹ ਤਾਂ ਟੈਸਟ 'ਚ ਬੈਠਣਾ ਹੀ ਨਹੀਂ ਹੈਗਾ ਜੀ।
ਸਾਲ ਹੋ ਗਿਆ ਮੈਨੂੰ ਜੁਆਇਨਿੰਗ ਕੀਤੀ ਨੂੰ, ਪਰ ਪੰਦਰਾਂ ਹਜ਼ਾਰ ਦੇ ਵਿੱਚ ਘਰ ਦਾ ਗੁਜ਼ਾਰਾ ਤਾਂ ਨਹੀਂ ਹੁੰਦਾ।
ਅਸੀਂ ਵੀ ਆਪਣੇ ਪਰਿਵਾਰਾਂ ਦੇ ਗੁਜ਼ਾਰੇ ਕਰਨੇ ਆ, ਅੱਗੋਂ ਸਾਡਾ ਵੀ ਫਿਊਚਰ ਹੈ। ਅਸੀਂ ਫਿਰ ਕੀ ਕਰਾਂਗੇ ਉਸ ਤੋਂ ਬਾਅਦ ਜੇ ਅਸੀਂ ਘਰ ਹੀ ਬੈਠ ਜਾਵਾਂਗੇ?
ਸਾਡੇ ਹਰਜੋਤ ਬੈਂਸ ਜੀ ਮੰਤਰੀ ਸਾਹਿਬ ਨੇ ਸਾਡੇ, ਉਹਨਾਂ ਨਾਲ ਕਈ ਵਾਰੀ ਗੱਲਬਾਤ ਹੋ ਚੁੱਕੀ ਆ। ਸਾਡਾ ਅ, ਫਿਰ ਵੀ ਸਾਨੂੰ ਉਹ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਭੇਜ ਦਿੰਦੇ ਨੇ, ਪਰ ਸਾਡਾ ਹਾਲੇ ਤੱਕ ਹੱਲ ਕੋਈ ਵੀ ਨਹੀਂ ਹੋ ਰਿਹਾ।
ਮੰਗ ਤਾਂ ਇਹ ਕਹੀ ਆ ਵੀ ਘੱਟੋ ਘੱਟ ਸਾਡੀ ਤਾਂ ਲੰਘ ਗਈ, ਹੁਣ ਜਿਹੜੇ ਆਉਣ ਵਾਲਾ ਆਉਣ ਵਾਲਿਆਂ ਨੂੰ ਉਹਨਾਂ ਨੂੰ ਤਾਂ ਘੱਟੋ ਘੱਟ ਉਹਨਾਂ ਤਾਂ ਪੱਕੇ ਕਰ ਦਿਓ ਜਾਂ ਉਹਦੀ ਤਨਖਾਹ ਵਧਾਓ।
ਅਸੀਂ ਚਾਹੁੰਦੇ ਵੀ ਸਾਨੂੰ ਪਹਿਲ ਦੇ ਆਧਾਰ ਤੇ ਸਾਨੂੰ ਜਾਣੀ ਕਿ ਸਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਵੀ ਸਾਨੂੰ ਐਡਵਾਂਟੇਜ ਦਿੱਤੀ ਜਾਵੇ, ਵੀ ਇੱਕ ਸਾਲ ਦਾ ਜਿਹੜਾ ਸਾਨੂੰ ਹੈਗਾ ਪੁਆਇੰਟ ਦਿੱਤਾ ਜਾਵੇ, ਸਾਡੀ ਤਨਖਾਹਾਂ ਵਧਾਈਆਂ ਵਧਾਈਆਂ ਜਾਣ। ਤੇ ਜੇ ਸਾਨੂੰ ਸਰਕਾਰ ਪੱਕਾ ਨਹੀਂ ਕਰਦੀ ਤਾਂ ਸਾਡੀ ਇਹ ਮੰਗ ਹੈ ਵੀ ਸਾਨੂੰ ਅਠਵੰਜਾ ਸਾਲ ਤੱਕ ਵੀ ਸਾਨੂੰ ਜੋਬ ਸਿਕਿਉਰਿਟੀ ਦਿੱਤੀ ਜਾਵੇ, ਸਾਡੀ ਤਨਖਾਹ ਵਧਾਈ ਜਾਵੇ।
ਮੈਨੂੰ ਚਾਰ ਸਾਲ ਹੋ ਗਏ ਜੀ ਲਗਭਗ ਉਰੇ।
ਅੱਛਾ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਸਰ ਇਹ ਹੈ ਜੀ, ਸਭ- ਜਿਵੇਂ ਸਾਡੇ ਸਾਥੀ ਨੇ ਜੀ ਬਹੁਤ ਜ਼ਿਆਦਾ ਜਿਹੜੇ ਸੋਲਾਂ ਸੋਲਾਂ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ ਉਰੇ ਬਤੌਰ ਇੰਸਟ੍ਰਕਟਰ ਜੀ। ਤਾਂ ਇਹਦੇ ਵਿੱਚ ਗੱਲ ਕੀ, ਜਿਹੜੇ ਰੈਗੂਲਰ ਸਾਡੇ ਬੰਦੇ ਨੇ ਜੀ, ਕੰਮ ਹੁਣ ਵੀ ਉਹੀ ਕਰਦੇ ਨੇ, ਕੰਮ ਅਸੀਂ ਵੀ ਉਹੀ ਕਰਨੇ ਆ, ਪਰ ਜਿਹੜੇ ਸਰਕਾਰ ਨੇ ਵਿਤਕਰਾ ਰੱਖਿਆ ਹੋਇਆ ਉਹ ਬਹੁਤ ਜ਼ਿਆਦਾ ਆ ਜੀ। ਸਾਡੀ ਜਿਹੜੀ ਪੇ ਸਕੇਲ ਹੈ ਉਹ ਬਹੁਤ ਘੱਟ ਹੈ। ਜਿਹੜੀ ਰੈਗੂਲਰ ਦੀ ਬੇਸਿਕ ਪੇ ਸਕੇਲ ਹੈ ਉਹ ਚੌਂਤੀ ਹਜ਼ਾਰ ਪੰਜ ਸੌ ਹੈ ਜੀ, ਜਿਹੜਾ ਬੱਚਾ ਬੰਦਾ ਮਤਲਬ ਰੈਗੂਲਰ ਲੱਗ ਕੇ ਆਉਂਦਾ। ਤਾਂ ਸਾਡੀ ਤਾਂ ਸਰਕਾਰ ਨੂੰ ਇਹੀ ਮੰਗ ਆ ਜੀ, ਹੁਣ ਹਰਿਆਣੇ ਦੇ ਵਿੱਚ ਦੇਖ ਲਓ ਚੌਂਤੀ ਹਜ਼ਾਰ ਪੰਜ ਸੌ ਸਕੇਲ ਦੇ ਰਹੀ ਆ ਗੈਸਟ ਫੈਕਲਟੀ ਨੂੰ, ਉਧਰੋਂ ਹਿਮਾਚਲ ਦੇ ਰਿਹਾ ਜੀ, ਉਹਨਾਂ ਨੇ ਤਾਂ ਰੈਗੂਲਰ ਵੀ ਕਰਤੇ, ਕੇਡਰ ਬਣਾ ਲਿਆ, ਕੇਡਰ ਬਣਾ ਕੇ ਰੈਗੂਲਰ ਕਰਤੇ। ਸਾਡੀ ਤਾਂ ਸਰਕਾਰ ਨੂੰ ਇਹੀ ਮੰਗ ਆ ਜੀ, ਪਹਿਲਾਂ ਅਸੀਂ ਬਦਲਾਅ ਕੀਤਾ, ਸਰਕਾਰ ਲਿਆਂਦੀ, ਸਰਕਾਰ ਨੂੰ ਵੋਟਾਂ ਪਾਈਆਂ ਵੀ ਅਸੀਂ ਚਾਹੁੰਦੇ ਸੀਗੇ ਵੀ ਸਰਕਾਰ ਸਾਡੀ ਸੁਣੂ। ਜਿਵੇਂ ਸਾਡੇ ਇੰਸਟ੍ਰਕਟਰ ਨੇ ਤਾਰਾ ਜੀ, ਇਹਨਾਂ ਨੂੰ ਸੋਲਾਂ ਸਾਲ ਹੋ ਗਏ। ਹੁਣ ਇਹ ਸਰਕਾਰ ਨਵੀਆਂ-ਨਵੀਆਂ ਨੀਤੀਆਂ ਅਪਣਾ ਰਹੀ ਆ ਵੀ ਟੈਸਟ ਕਲੀਅਰ ਕਰੋ। ਜੇ ਹੁਣ ਅੱਜ ਤੋਂ ਜਿਹੜਾ ਬੰਦਾ ਸੋਲਾਂ ਸਾਲ ਪਿੱਛੇ ਰਹਿ ਗਿਆ, ਓਵਰੇਜ ਹੋ ਚੁੱਕਿਆ, ਤਾਂ ਉਹ ਕਿੱਦਾਂ ਟੈਸਟ ਕਲੀਅਰ ਕਰੇਗਾ? ਉਹ ਤਾਂ ਟੈਸਟ 'ਚ ਬੈਠਣਾ ਹੀ ਨਹੀਂ ਹੈਗਾ ਜੀ। ਪਹਿਲੀ ਗੱਲ ਤਾਂ ਇਹੀ ਹੈ, ਉਹ ਟੈਸਟ ਕਿਵੇਂ ਬੈਠਣ ਜੋਗਰੇ ਨਹੀਂ ਬਹਿਣਾ, ਕਿਉਂਕਿ ਓਵਰੇਜ ਹੋ ਚੁੱਕਿਆ। ਸਰਕਾਰ ਦੀ ਪਾਲਿਸੀ ਹੈ, ਜਨਰਲ ਲਈ ਸੈਂਤੀ ਸਾਲ ਹੈ, ਬੀਸੀ ਲਈ ਚਾਲੀ ਸਾਲ ਹੈ ਤੇ ਐਸਸੀ ਲਈ ਬਿਆਲੀ ਸਾਲ ਹੈ। ਜਦ ਹੁਣ ਜੇ ਐਸਸੀ ਕੋਟਾ ਵੀ ਹੁੰਦਾ ਜੀ, ਤਾਂ ਵੀ ਇਹ ਬੈਠਣ ਜੋਗੇ ਨਹੀਂ ਹੈਗੇ ਜੀ ਟੈਸਟ ਦੇ ਵਿੱਚ।
ਇਸ ਤੋਂ ਇਲਾਵਾ ਹੋਰ ਕੀ ਕੰਡੀਸ਼ਨ ਆ ਸਰਕਾਰ ਦੇ ਅੰਦਰ?
ਸਰਕਾਰ ਦੀਆਂ ਬਹੁਤ ਕੰਡੀਸ਼ਨਾਂ ਨੇ ਜੀ। ਹੁਣ ਅੱਗੇ ਅੱਗੇ ਓਵਰੇਜ ਦੀਆਂ ਹੋ ਗਈਆਂ, ਜਿਵੇਂ ਸਟੱਡੀ ਦੀਆਂ ਹੋ ਗਈਆਂ, ਟੈਸਟ ਲੈਵਲ ਹੋ ਗਿਆ ਜੀ। ਹੁਣ ਦੇਖੋ, ਜਿਸ ਹਿਸਾਬ ਨਾਲ ਸਮਾਂ ਬਦਲਦਾ, ਐਜੂਕੇਸ਼ਨ ਵੀ ਉਸ ਹਿਸਾਬ ਨਾਲ ਬਦਲਦੀ ਆ। ਹੁਣ ਜੇ ਆਪਾਂ ਜੇ ਲਾ ਲਈਏ, ਲੇਟੈਸਟ ਮਸ਼ੀਨਰੀ ਆ ਗਈ, ਜਿਵੇਂ ਪਹਿਲਾਂ ਮੈਨੂਅਲ ਕੰਮ ਹੁੰਦਾ ਸੀ, ਹੁਣ ਸੀਐਨਸੀ ਆ ਗਈਆਂ ਜੀ, ਉਸ ਹਿਸਾਬ ਨਾਲ ਟੈਸਟ ਦਾ ਲੈਵਲ ਵੀ ਚੇਂਜ ਹੋਊਗਾ। ਹੁਣ ਇਹ ਜਿਹੜੇ ਸੋਲਾਂ ਸਾਲ ਹੋ ਗਏ, ਸਤਾਰਾਂ ਸਾਲ ਹੋ ਗਏ, ਉਹ ਟੈਸਟ ਦਾ ਲੈਵਲ ਆ ਜਿਹੜਾ, ਉਹ ਅੱਜ ਦੇ ਇਸ ਕੰਡੀਸ਼ਨ ਨਾਲ ਪਾਉਣਗੇ।
ਜਿੰਨੀ ਤੁਹਾਨੂੰ ਤਨਖਾਹ ਮਿਲਦੀ, ਉਸ ਨਾਲ ਗੁਜ਼ਾਰਾ ਕਿਸ ਤਰ੍ਹਾਂ ਬਸਰ ਕਰਦੇ?
ਸਰ, ਗੁਜ਼ਾਰਾ ਤਾਂ ਹੁੰਦਾ ਹੀ ਨਹੀਂ ਹੈਗਾ ਜੀ, ਬਹੁਤ ਮੁਸ਼ਕਲ ਹੈ ਜੀ। ਹੁਣ ਸਰਕਾਰ ਸਾਡੇ ਸਰ ਸ੍ਰੀ ਅੰਮ੍ਰਿਤਪਾਲ ਜੀ ਨੇ ਪਹਿਲਾਂ ਦੱਸੀ ਆ ਵੀ ਜੇ ਹੁਣ ਅਸੀਂ ਬਾਜ਼ਾਰ 'ਚ ਜਾਂਦੇ ਆ ਜਾਂ ਹੋਰ ਜਾਂਦੇ ਆ, ਸਾਡੇ ਇੱਕ ਘਿਰਾਓ ਦੇ ਵਿੱਚ ਘਿਰੇ ਰਹਿੰਦੇ ਆ ਅਸੀਂ, ਵੀ ਕਿੱਦਾਂ ਅਸੀਂ ਪਰਿਵਾਰ ਦਾ ਪਾਲਣ ਪੋਸ਼ਣ, ਬੱਚੇ ਪੜ੍ਹਾਉਣੇ ਨੇ ਵੀ, ਸਟੱਡੀ ਵੀ ਕਰਵਾਉਣੀ ਹੈ, ਹੋਰ ਵੀ ਬਹੁਤ ਫੈਮਿਲੀ ਖਰਚ ਨੇ, ਕੁਝ ਪਰਸਨਲ ਖਰਚੇ ਹੋ ਜਾਂਦੇ ਨੇ, ਫਿਰ ਉਰੇ ਆਉਣਾ ਜੀ ਤੇਲ ਫੂਕ ਕੇ ਬੱਸਾਂ ਦੇ ਵਿੱਚ, ਉੱਦਾਂ ਦੀ ਵੀ ਬਹੁਤ ਸਿਚੁਏਸ਼ਨ ਕ੍ਰਿਟੀਕਲ ਹੈ ਜੀ।
ਤੁਸੀਂ ਕਿੰਨੇ ਕੁ ਬੱਚੇ ਨੇ ਉਹਦੇ ਟੋਟਲ?
ਸਰ, ਸਾਡੇ ਕੋਲ ਉਰੇ ਦੋ ਆਈਟੀਆਈਜ਼ ਨੇ, ਇੱਕ ਆਰਟ ਐਂਡ ਕਰਾਫਟ, ਇੱਕ ਆਈਟੀਆਈ ਨਾਭਾ ਜੀ।
ਹੂੰ
ਇਹਦੇ ਇੱਕ ਦੇ ਵਿੱਚ ਸਰ ਡੇਢ ਸੌ ਲਗਭਗ ਐਡਮਿਸ਼ਨ ਹੁੰਦੀ ਹੈ, ਇੱਕ ਦੇ ਵਿੱਚ ਸਾਢੇ ਪੰਜ ਸੌ ਛੇ ਸੌ ਐਡਮਿਸ਼ਨ ਹੈ ਜੀ।
ਕਿੰਨ ਕਿੰਨੇ ਕਿੰਨੇ ਬੱਚੇ? ਤੇ ਉਹਨਾਂ ਦਾ ਤੁਸੀਂ ਭਵਿੱਖ ਬਣਾਉਂਦੇ ਹੋ, ਤੁਹਾਡਾ ਆਪਣਾ ਭਵਿੱਖ ਖਤਰੇ 'ਚ ਆ, ਕਿਸ ਤਰ੍ਹਾਂ ਦੇ?
ਸਾਡੇ ਸਾਡਾ ਹੁਣ ਅਸੀਂ ਸਰ ਇਸੇ ਲਈ ਤਾਂ ਗੇਟ ਰੈਲੀਆਂ ਕਰ ਰਹੇ ਹਾਂ ਸਰਕਾਰ ਦੇ। ਹੁਣ ਅਸੀਂ ਸਾਨੂੰ ਮਜਬੂਰੀ ਥੋੜੀ ਹੈ ਜੀ ਸਾਡੀ ਵੀ ਅਸੀਂ ਸਰਕਾਰ ਦੇ ਨਾਲ ਗੇਟ ਰੈਲੀਆਂ ਕਰੀਏ ਜਾਂ ਸਰਕਾਰ ਨਾਲ ਅਸੀਂ ਖਈਏ ਜਾਂ ਕੁਝ ਵੀ ਕੰਮ ਕਰੀਏ, ਤਾਂ ਮਜਬੂਰੀ ਹੋ ਗਈ ਸਰ। ਹੁਣ ਜੇ ਆਪਾਂ ਕਹੀਏ ਕੋਈ ਜਾਨਵਰ ਆ ਜਾਊ, ਜਿਹਨੂੰ ਖਤਰਾ ਹੁੰਦਾ ਜੀ, ਤਾਂ ਹੀ ਉਹ ਆਉਂਦਾ ਜੀ ਲੜਨ ਵਾਸਤੇ, ਨਹੀਂ ਥੋੜੀ ਆਉਂਦਾ ਜੀ। ਤਾਂ ਜੀ ਸਰਕਾਰ ਨੂੰ ਇਹੀ ਮੰਗ ਕਰਦੇ ਆ ਜੀ, ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਵੇਂ ਦਾ ਵੀ ਕੋਈ ਹੱਲ ਹੁੰਦਾ ਹੈ ਕੁਝ ਵੀ ਤਰ੍ਹਾਂ ਦਾ, ਜਿਵੇਂ ਸਪੈਸ਼ਲ ਕੇਡਰ ਬਣਾ ਸਕਦੇ ਨੇ, ਜਿਵੇਂ ਇਹਨਾਂ ਨੇ ਆਪਣੇ ਪ੍ਰੋਫੈਸਰਾਂ ਦਾ ਬਣਾਇਆ ਸੀ ਕਿ ਕੇਡਰ ਜੀ ਸਪੈਸ਼ਲ, ਉਹਨਾਂ ਨੂੰ ਸਿਕਿਉਰ ਕੀਤਾ, ਉਸ ਤਰ੍ਹਾਂ ਹੀ ਅਸੀਂ ਚਾਹੁੰਦੇ ਆ ਵੀ ਸਾਡੇ ਬੰਦੇ ਵੀ ਸਿਕਿਉਰ ਹੋ ਜਾਣ ਜੀ, ਅਠਵੰਜਾ ਸਾਲ ਤੱਕ ਸਾਡੀ ਜਿਹੜੀ ਜੌਬ ਆ ਸਿਕਿਉਰ ਹੋ ਜੇ।
ਅੱਜ ਸਾਡੀਆਂ ਮੰਗਾਂ ਨੇ ਵੀ ਸਾਡੀ ਮੰਗਾਂ ਇਹ ਨੇ ਵੀ ਜਿਹੜੇ ਆਈਟੀਆਈ ਦੇ ਕੱਚੇ ਮੁਲਾਜ਼ਮ ਨੇ ਵੀ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਲੱਗੇ ਹੋਏ ਨੇ ਇੱਥੇ ਆਈਟੀਆਈ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਜਿਹਦੇ ਵਿੱਚ ਸਾਨੂੰ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਹੋਏ ਹਰ ਸਾਲ ਮਿਲ ਕੇ ਆਈਟੀਆਈ ਦੇ ਵਿੱਚੋਂ ਬੱਚੇ ਪਾਸ ਹੋ ਕੇ ਜਾ ਰਹੇ ਨੇ। ਲਗਭਗ ਹਰੇਕ ਆਈਟੀਆਈ ਦੇ ਵਿੱਚੋਂ ਸੌ ਤੋਂ ਡੇਢ ਸੌ ਬੱਚਾ ਪਾਸ ਹੋ ਰਿਹਾ। ਜਿਹੜੀ ਛੋਟੀ ਆਈਟੀਆਈ, ਜਿਹੜੀ ਵੱਡੀਆਂ ਆਈਟੀਆਈ ਨੇ, ਉਹਨਾਂ ਦੇ ਵਿੱਚ ਲਗਭਗ ਹਜ਼ਾਰ ਤੋਂ ਬੱਚਾ ਪਾਸ ਹੋ ਕੇ ਜਾ ਰਿਹਾ ਤੇ ਲਗਭਗ ਸਾਰਾ ਕੰਮ ਆਈਟੀਆਈ ਦੇ ਵਿੱਚ ਕੱਚੇ ਮੁਲਾਜ਼ਮ ਜ਼ਿਆਦਾ ਕਰਦੇ ਨੇ। ਪੱਕੇ ਮੁਲਾਜ਼ਮ ਆਪਣੀ ਸੇਵਾਵਾਂ ਜਿਵੇਂ ਵੀ ਨਿਭਾ ਰਹੇ ਨੇ, ਪਰ ਕੱਚੇ ਮੁਲਾਜ਼ਮ ਵੀ ਆਪਣੀਆਂ ਸੇਵਾਵਾਂ ਪੂਰੀਆਂ ਨਿਭਾ ਰਹੇ ਨੇ। ਪਰ ਸਾਨੂੰ ਜਿਹੜੀ ਤਨਖਾਹਾਂ ਹੁਣ ਤੱਕ ਵੀ ਸਾਨੂੰ ਪੰਦਰਾਂ ਹਜ਼ਾਰ ਦਿੱਤੀਆਂ ਜਾ ਰਹੀਆਂ ਨੇ, ਜਿਹਦੇ ਨਾਲ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ। ਤੇ ਹੁਣ ਸਾਡੇ ਮਤਲਬ ਕਿ ਵੀ ਜਿਹੜੇ ਬੱਚੇ ਨੇ ਉਹ ਵੀ ਸਾਨੂੰ ਦੇਖਦੇ ਨੇ ਵੀ ਹੁਣ ਜੇ ਅਸੀਂ ਬਾਜ਼ਾਰ ਜਾਣਾ ਬੱਚਿਆਂ ਨਾਲ ਤਾਂ ਉਹ ਦੇਖਦੇ ਨੇ, ਸਾਨੂੰ ਡਰ ਹੁੰਦਾ ਕਿਤੇ ਸਾਡੇ ਬੱਚੇ ਸਾਡੇ ਤੋਂ ਕੁਝ ਮੰਗ ਨਾ ਲੈਣ। ਤਾਂ ਸਾਡੀ ਤਨਖਾਹਾਂ ਘੱਟ ਹੋਣ ਕਰਕੇ ਸਾਨੂੰ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਜਿਵੇਂ ਸਾਡੀ ਸਰਕਾਰ ਨਾਲ ਜਾਂ ਮੰਤਰੀ ਸਾਹਿਬ ਨਾਲ, ਸਾਡੇ ਹਰਜੋਤ ਬੈਂਸ ਜੀ ਮੰਤਰੀ ਸਾਹਿਬ ਨੇ ਸਾਡੇ, ਉਹਨਾਂ ਨਾਲ ਕਈ ਵਾਰੀ ਗੱਲਬਾਤ ਹੋ ਚੁੱਕੀ ਆ। ਸਾਡਾ ਫਿਰ ਵੀ ਸਾਨੂੰ ਉਹ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਭੇਜ ਦਿੰਦੇ ਨੇ, ਪਰ ਸਾਡਾ ਹਾਲੇ ਤੱਕ ਹੱਲ ਕੋਈ ਵੀ ਨਹੀਂ ਹੋ ਰਿਹਾ।
ਕਿੰਨੇ ਨੇ ਟੋਟਲ ਪੰਜਾਬ ਵਿੱਚ ਕੱਚੇ ਲੋਕ?
ਸਾਰੇ ਪੰਜਾਬ ਦੇ ਵਿੱਚ ਸਾਢੇ ਤਿੰਨ ਸੌ ਦੇ ਲਗਭਗ ਹੈਗਾ ਸਾਡਾ ਆਈਟੀਆਈ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਹੈਗੇ ਨੇ ਜੀ।
ਉਰੇ ਕਿੰਨੇ ਨੇ
ਇੱਥੇ ਸਾਡੇ ਕੋਲ ਹੈਗੇ ਨੇ ਗਿਆਰਾਂ ਬਾਰਾਂ ਬੰਦੇ ਹੈਗੇ ਨੇ ਜੀ।
ਤੇ ਕਿੰਨੇ ਵਿਦਿਆਰਥੀ ਪੜ੍ਹਾਂ ਸਿੱਖਿਆ ਹਾਸਲ ਕਰ?
ਇੱਥੇ ਵਿਦਿਆ ਜਿਵੇਂ ਇੱਥੇ ਦੋ ਸੰਸਥਾਵਾਂ ਨੇ, ਇੱਕ ਸੰਸਥਾ ਦੇ ਵਿੱਚ ਜਿਵੇਂ ਡੇਢ ਸੌ ਬੱਚਾ ਹੈਗਾ ਤੇ ਦੂਸਰੇ ਦੇ ਵਿੱਚ ਲਗਭਗ ਸਾਢੇ ਪੰਜ ਸੌ ਤੋਂ ਛੇ ਸੌ ਬੱਚਾ ਇੱਥੇ ਹੈਗਾ ਜੀ।
ਸਰਕਾਰ ਤਾਂ ਕਹਿੰਦੀ ਸੀ ਜਦੋਂ ਆਉਣ ਤੋਂ ਪਹਿਲਾਂ ਵੀ ਕੋਈ ਰੋਸ ਪ੍ਰਦਰਸ਼ਨ ਜਾਂ ਧਰਨੇ ਪ੍ਰਦਰਸ਼ਨ ਨਹੀਂ ਹੋਣਗੇ, ਪਰ ਫਿਰ ਵੀ ਜ਼ਿਆਦਾਤਰ ਰੋਸ ਪ੍ਰਦਰਸ਼ਨ ਹੋ ਰਿਹਾ।
ਸਾਨੂੰ ਵੀ ਇਹੀ ਉਮੀਦਾਂ ਸੀਗੀਆਂ ਵੀ ਅਸੀਂ ਰੋਸ ਪ੍ਰਦਰਸ਼ਨ ਨਾ ਕਰੀਏ, ਵੀ ਸਾਡੀਆਂ ਮੰਗਾਂ ਵੀ ਇੱਦਾਂ ਹੀ ਪਹਿਲ ਦੇ ਆਧਾਰ 'ਤੇ ਹੱਲ ਹੋਣਗੀਆਂ। ਇਹੀ ਸੋਚ ਕੇ ਅਸੀਂ ਸਰਕਾਰ ਨੂੰ ਲੈ ਕੇ ਆਏ ਸੀਗੇ। ਆਪਣੇ ਵੱਲੋਂ ਪੂਰਾ ਪੂਰਾ ਅਸੀਂ ਨੇ ਸਰਕਾਰ ਨੂੰ ਸਹਿਯੋਗ ਦਿੱਤਾ ਸੀ। ਸਰਕਾਰ ਅਸੀਂ ਬਹੁਤ ਚਾਅ ਨਾਲ ਇਸ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ, ਪਰ ਸਾਡਾ ਕੋਈ ਵੀ ਹੱਲ ਇਸ ਸਰਕਾਰ ਵੱਲੋਂ ਹਾਲੇ ਤੱਕ ਨਹੀਂ ਕੀਤਾ ਗਿਆ।
ਕਿੰਨੀ ਪੇ ਆ ਤੁਹਾਡੀ ਜਿਹੜੀ ਹੈਗੀ ਹੈ?
ਸਾਡੀ ਤਨਖਾਹ, ਅਸੀਂ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਕੰਮ ਕਰ ਰਹੇ ਹਾਂ, ਜਿਹੜੀ ਸਾਡੀ ਤਨਖਾਹ ਹੈ ਸਿਰਫ ਪੰਦਰਾਂ ਹਜ਼ਾਰ ਰੁਪਏ।
ਔਰ
ਤੇ ਇਸ ਦੇ ਨਾਲ ਗੁਜ਼ਾਰਾ ਕਿਵੇਂ ਹੁੰਦਾ ਤੇਰਾ?
ਬਹੁਤ ਹੀ ਮੁਸ਼ਕਿਲ ਹੈ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਜੇ ਜੇ ਅਸੀਂ ਆਪਣੇ ਘਰ ਦੇ ਨਾਲ ਬਾਜ਼ਾਰ ਜਾਣਾ ਤਾਂ ਸਾਨੂੰ ਮਤਲਬ ਕਿ ਫਿਕਰ ਲੱਗੀ ਰਹਿੰਦੀ, ਸਾਡੇ ਬੱਚੇ ਕੁਝ ਮੰਗ ਨਾ ਲੈਣ, ਤਾਂ ਮਤਲਬ ਕਿ ਵੀ ਸਾਨੂੰ ਬਹੁਤ ਵੱਡੀ ਵਿਪਤਾ ਖੜ੍ਹੀ ਹੋ ਜਾਂਦੀ ਹੈ।
ਹੁਣ ਮੰਗ ਕੀ ਆ ਤੁਹਾਡੀ?
ਮੰਗ ਸਾਡੀ ਇਹ ਹੈ ਵੀ ਸਾਡੀ ਤਨਖਾਹਾਂ ਵਧਾਈਆਂ ਜਾਣ। ਮੇਨ ਸਾਡਾ ਇਸ ਟਾਈਮ ਜਿਹੜਾ ਮੁੱਦਾ ਹੈਗਾ ਵੀ ਪੰਜਾਬ ਸਰਕਾਰ ਨਵੀਆਂ ਭਰਤੀਆਂ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਕਿ ਸਾਨੂੰ ਅਸੀਂ ਚਾਹੁੰਦੇ ਵੀ ਸਾਨੂੰ ਪਹਿਲ ਦੇ ਆਧਾਰ 'ਤੇ ਸਾਨੂੰ ਜਾਣੀ ਕਿ ਸਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਵੀ ਸਾਨੂੰ ਐਡਵਾਂਟੇਜ ਦਿੱਤੀ ਜਾਵੇ, ਵੀ ਇੱਕ ਸਾਲ ਦਾ ਜਿਹੜਾ ਸਾਨੂੰ ਹੈਗਾ ਪੁਆਇੰਟ ਦਿੱਤਾ ਜਾਵੇ, ਸਾਡੀ ਤਨਖਾਹਾਂ ਵਧਾਈਆਂ ਵਧਾਈਆਂ ਜਾਣ। ਅਤੇ ਜੇ ਸਾਨੂੰ ਸਰਕਾਰ ਪੱਕਾ ਨਹੀਂ ਕਰਦੀ ਤਾਂ ਸਾਡੀ ਇਹ ਮੰਗ ਹੈ ਵੀ ਸਾਨੂੰ ਅਠਵੰਜਾ ਸਾਲ ਤੱਕ ਵੀ ਸਾਨੂੰ ਜੋਬ ਸਿਕਿਉਰਿਟੀ ਦਿੱਤੀ ਜਾਵੇ, ਸਾਡੀ ਤਨਖਾਹ ਵਧਾਈ ਜਾਵੇ। ਅਤੇ ਜਿਹੜੀਆਂ ਸਾਡੀਆਂ ਸਾਡੇ ਨਾਲ ਲੇਡੀਜ਼ ਕੰਮ ਕਰਦੀਆਂ ਨੇ ਅਤੇ ਉਹਨਾਂ ਨੂੰ ਮੈਟਰਨਿਟੀ ਲੀਵ ਨਹੀਂ ਮਿਲਦੀ ਹੈਗੀ, ਤਾਂ ਉਹਨਾਂ ਨੂੰ ਜੇ ਉਹਨਾਂ ਨੇ ਮਤਲਬ ਕਿ ਵੀ ਬੱਚਾ ਪੈਦਾ ਕਰਨਾ ਤਾਂ ਉਹਨਾਂ ਨੂੰ ਸਾਡੇ ਮਤਲਬ ਕਿ ਵੀ ਇੱਥੇ ਡਿਪਾਰਟਮੈਂਟ ਵੱਲੋਂ ਕਿਹਾ ਜਾਂਦਾ ਵੀ ਤੁਸੀਂ ਆਪਣਾ ਘਰੇ ਬੈਠ ਜਾਓ, ਵੀ ਜੋਬ ਛੱਡ ਦਿਓ ਜੀ, ਤੁਸੀਂ ਮਤਲਬ ਕਿ ਆਪਣੀ ਆਪਣਾ ਫਿਊਚਰ ਅੱਗੇ ਦੇਖਣਾ ਚਾਹੁੰਦੇ ਹੋ।
ਸਾਲ ਹੋ ਗਿਆ ਮੈਨੂੰ ਜੁਆਇਨਿੰਗ ਕੀਤੀ ਨੂੰ, ਪਰ ਪੰਦਰਾਂ ਹਜ਼ਾਰ ਦੇ ਵਿੱਚ ਘਰ ਦਾ ਗੁਜ਼ਾਰਾ ਤਾਂ ਨਹੀਂ ਹੁੰਦਾ ਔਰ ਉੱਤੋਂ ਸਾਨੂੰ ਮੈਟਰਨਿਟੀ ਲੀਵਸ ਵੀ ਨਹੀਂ ਮਿਲਦੀਆਂ। ਅਗਰ ਅਸੀਂ ਬੱਚਾ ਪੈਦਾ ਕਰਨਾ ਤਾਂ ਹੁਣ ਅਸੀਂ ਜੌਬ ਤਾਂ ਨਹੀਂ ਛੱਡ ਸਕਦੇ।
ਹੂੰ
ਜੇ ਜੌਬ ਛੱਡ ਦਾਂਗੇ ਤਾਂ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕਰਾਂਗੇ?
ਹੂੰ। ਤੇ ਛੁੱਟੀ ਮਿਲਦੀ ਨਹੀਂ ਬਿਲਕੁਲ ਵੀ?
ਨਹੀਂ,
ਤੇ
ਕਹਿੰਦੇ ਕੀ ਨੇ, ਕੀ ਕਹਿੰਦੇ ਨੇ ਜੇ ਛੁੱਟੀ ਲੈਣ ਜਾਂਦੇ?
ਲੀਵਸ ਤਾਂ ਸਾਡੇ ਕੋਲ ਹੈ ਹੀ ਨਹੀਂ, ਮੈਟਰਨਿਟੀ ਲੀਵ ਅਸੀਂ ਲੈ ਹੀ ਨਹੀਂ ਸਕਦੇ, ਤਾਂ ਉਹ ਕਹਿੰਦੇ ਨੇ ਕਿ ਤੁਸੀਂ ਆਪਣਾ ਘਰ ਬੈਠੋ।
ਤੁਸੀਂ ਇੰਨਾ ਜਿਹੜਾ ਹੈਗਾ ਅਹ, ਭਵਿੱਖ ਬਣਾਉਣੇ ਹੋ ਬੱਚਿਆਂ ਦਾ, ਤੇ ਤੁਹਾਡੇ ਨਾਲ ਇਹ ਹਾਲ ਆ, ਫਿਰ ਕੀ ਬਣੂਗਾ ਤੁਹਾਡਾ ਤੇ ਅੱਗੇ ਪਰਿਵਾਰ ਦਾ?
ਸਰ, ਅਸੀਂ ਵੀ ਆਪਣੇ ਪਰਿਵਾਰਾਂ ਦੇ ਗੁਜ਼ਾਰੇ ਕਰਨੇ ਆ, ਅੱਗੋਂ ਸਾਡਾ ਵੀ ਫਿਊਚਰ ਹੈ, ਅਸੀਂ ਫਿਰ ਕੀ ਕਰਾਂਗੇ ਉਸ ਤੋਂ ਬਾਅਦ ਜੇ ਅਸੀਂ ਘਰ ਹੀ ਬੈਠ ਜਾਵਾਂਗੇ?
ਆਪਣਾ ਕਿੰਨੇ ਟਾਈਮ ਹੋ ਗਏ ਤੁਹਾਨੂੰ ਕੰਮ ਕਰਦੇ?
ਮੇਰਾ ਨਾਮ ਤਾਰਾ ਸਿੰਘ ਹੈ ਜੀ। ਮੈਨੂੰ ਲਗਭਗ ਦੋ ਹਜ਼ਾਰ ਨੌ ਤੋਂ ਚੱਲਦਾ, ਲਗਭਗ ਸੋਲਾਂ ਸਤਾਰਾਂ ਸਾਲ ਹੋ ਗਏ ਮੈਨੂੰ।
ਕੀ ਲੱਗਦਾ ਤੁਹਾਡੇ ਬੱਚੇ ਵੀ ਬਰਾਬਰ ਦੇ ਹੋਣਗੇ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਵਧੀਆ, ਘਰ ਦਾ ਗੁਜ਼ਾਰਾ ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਚੱਲਦਾ ਹੋਊਗਾ।
ਹੂੰ ਕੀ ਮੰਗ ਕੀ ਕਰਦੇ?
ਮੰਗ ਤਾਂ ਇਹ ਕਹੀ ਆ ਵੀ ਘੱਟੋ ਘੱਟ ਸਾਡੀ ਤਾਂ ਲੰਘ ਗਈ, ਹੁਣ ਜਿਹੜੇ ਆਉਣ ਵਾਲਾ ਆਉਣ ਵਾਲਿਆਂ ਨੂੰ ਉਹਨਾਂ ਨੂੰ ਤਾਂ ਘੱਟੋ ਘੱਟ ਉਹਨਾਂ ਤਾਂ ਪੱਕੇ ਕਰ ਦਿਓ ਜਾਂ ਉਹਦੀ ਤਨਖਾਹ ਵਧਾਓ।
ਹੂੰ ਹੂੰ।
ਅਸੀਂ ਤਾਂ ਇਹੀ ਕਹਿੰਦੇ ਨਾ।